ਹੈਲੋ ਬੱਚਿਓ, ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ। ਤਾਂ ਬੱਚਿਓ, ਅੱਜ ਦੀ ਵੀਡੀਓ ਵੀ ਤੁਹਾਡੇ ਲੈ ਕੇ ਆਏ ਹਾਂ ਸਵੇਰ ਦੀ ਸੈਰ ਤੇ ਲੇਖ ਪੰਜਾਬੀ ਵਿੱਚ। ਤਾਂ ਬੱਚਿਓ, ਵੀਡੀਓ ਨੂੰ ਸਟਾਰਟ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਤਾਂ ਚਲੋ ਅੱਜ ਦੀ ਵੀਡੀਓ ਨੂੰ ਸਟਾਰਟ ਕਰਦੇ ਹਾਂ। ਸਵੇਰ ਦੀ ਸੈਰ ਕਾਰਨ ਮਨੁੱਖ ਤੰਦਰੁਸਤ ਰਹਿੰਦਾ ਹੈ। ਹਰ ਪਾਸੇ ਦਾ ਸ਼ਾਂਤ ਵਾਤਾਵਰਨ ਤਨ ਅਤੇ ਮਨ ਦੋਹਾਂ ਨੂੰ ਸ਼ਾਂਤ ਕਰ ਦਿੰਦਾ ਹੈ। ਮੈਂ ਹਰ ਰੋਜ਼ ਸਵੇਰੇ ਛੇ ਵਜੇ ਉੱਠਦੀ ਹਾਂ। ਇਸ਼ਨਾਨ ਆਦਿ ਕਰਨ ਤੋਂ ਬਾਅਦ ਮੈਂ ਰੋਜ਼ ਹੀ ਸੈਰ ਵਾਸਤੇ ਨਿਕਲ ਪੈਂਦੀ ਹਾਂ। ਹਲਕੇ ਕੱਪੜੇ ਤੇ ਬਟਾਂ ਕਾਰਨ ਮੈਂ ਤੇਜ਼ੀ ਨਾਲ ਚੱਲ ਸਕਦੀ ਹਾਂ। ਜਿਉਂ ਹੀ ਮੈਂ ਆਪਣੇ ਘਰ ਤੋਂ ਨਿਕਲਦੀ ਹਾਂ ਤਾਂ ਇੱਕ ਸ਼ਾਂਤ ਜਿਹਾ ਵਾਤਾਵਰਨ ਮੇਰੇ ਆਲੇ ਦੁਆਲੇ ਦਿਸਦਾ ਹੈ। ਤਾਂ ਕਿ ਸੜਕਾਂ 'ਤੇ ਕਦੇ-ਕਦੇ ਹੀ ਕਿਸੇ ਕਾਰ, ਸਕੂਟਰ ਜਾਂ ਸਾਈਕਲ ਚੱਲਣ ਦੀ ਆਵਾਜ਼ ਆਉਂਦੀ ਹੈ, ਨਹੀਂ ਤਾਂ ਸੜਕਾਂ ਖਾਲੀ ਅਤੇ ਸ਼ਾਂਤ ਦਿਸਦੀਆਂ ਹਨ। ਲਗਭਗ ਸਾਢੇ ਛੇ ਵਜੇ ਮੈਂ ਰੋਜ਼ ਗਾਰਡਨ ਪਹੁੰਚ ਜਾਂਦੀ ਹਾਂ। ਮੇਰੇ ਤੋਂ ਪਹਿਲਾਂ ਹੀ ਉੱਥੇ ਹਰ ਰੋਜ਼ ਬਹੁਤ ਸਾਰੇ ਲੋਕ ਪਹੁੰਚਦੇ ਹੁੰਦੇ ਹਨ। ਉਹ ਉੱਥੇ ਚੱਕਰ ਆਦਿ ਕੱਢ ਰਹੇ ਹੁੰਦੇ ਹਨ। ਇੱਕ ਪਾਸੇ ਕੁਝ ਲੋਕ ਇੱਕ ਥਾਂ 'ਤੇ ਯੋਗ ਆਸਣ ਕਰ ਰਹੇ ਹੁੰਦੇ ਹਨ। ਕਿਹਾ ਜਾਂਦਾ ਹੈ ਕਿ ਯੋਗਾ ਰਾਹੀਂ ਬਹੁਤ ਸਾਰੀਆਂ ਬਿਮਾਰੀਆਂ ਕੱਟੀਆਂ ਜਾਂਦੀਆਂ ਹਨ। ਇਸੇ ਲਈ ਉਸ ਪਾਸੇ ਕਾਫੀ ਭੀੜ ਹੁੰਦੀ ਹੈ। ਜਿਹੜੇ ਵਿਅਕਤੀਆਂ ਦਾ ਭਾਰ ਲੋੜ ਤੋਂ ਵੱਧ ਹੁੰਦਾ ਹੈ, ਉਹ ਵੀ ਸਾਰੇ ਇੱਕ ਪਾਸੇ ਕਸਰਤਾਂ ਕਰਦੇ ਹੁੰਦੇ ਹਨ। ਕੁਝ ਇੱਕ ਨੂੰ ਵੇਖ ਕੇ ਬਹੁਤ ਹਾਸਾ ਆਉਂਦਾ ਏ, ਕਿਉਂਕਿ ਉਹ ਬਹੁਤ ਹੀ ਮੋਟੇ ਹੁੰਦੇ ਹਨ ਅਤੇ ਉਹਨਾਂ ਲਈ ਆਪਣਾ ਸਰੀਰ ਮੋੜਨਾ ਵੀ ਬਹੁਤ ਮੁਸ਼ਕਿਲ ਹੁੰਦਾ ਏ।
ਰੋਜ਼ ਗਾਰਡਨ ਵਿੱਚ ਕੁਝ ਮਹੀਨੇ ਤੱਕ ਗੁਲਾਬ ਦੇ ਫੁੱਲ ਬਹੁਤ ਹੀ ਖਿੜੇ ਹੁੰਦੇ ਹਨ। ਕਿਆਰੀ ਵਿੱਚ ਇੱਕੋ ਰੰਗ ਦੇ ਖਿੜੇ ਗੁਲਾਬ ਦੂਰੋਂ ਇਉਂ ਲੱਗਦੇ ਹਨ ਜਿਵੇਂ ਕਿਸੇ ਨੇ ਅਲੱਗ-ਅਲੱਗ ਰੰਗ ਦੀਆਂ ਚਾਦਰਾਂ ਵਿਛਾ ਰੱਖੀਆਂ ਹੋਣ। ਹਰੇ-ਹਰੇ ਘਾਹ ਉੱਤੇ ਤਰੇਲ ਪਈ ਹੁੰਦੀ ਹੈ। ਕੁਝ ਵਿਅਕਤੀ ਜੁੱਤੀਆਂ ਖੋਲ੍ਹ ਕੇ ਤਰੇਲ ਉੱਤੇ ਨੰਗੇ ਪੈਰ ਚੱਲਦੇ ਹਨ। ਮੈਂ ਮੈਦਾਨ ਵਿੱਚ ਪਹੁੰਚ ਕੇ ਹੌਲੀ-ਹੌਲੀ ਭੱਜਣਾ ਸ਼ੁਰੂ ਕਰ ਦਿੰਦੀ ਹਾਂ। ਕੁਝ ਕਸਰਤ ਵੀ ਕਰਦੀ ਹਾਂ। ਲਗਭਗ ਅੱਧਾ ਘੰਟਾ ਮੈਂ ਉੱਥੇ ਲਗਾ ਕੇ ਸਾਢੇ ਸੱਤ ਵਜੇ ਘਰ ਪਹੁੰਚ ਜਾਂਦੀ ਹਾਂ। ਘਰ ਆ ਕੇ ਮੈਂ ਇੱਕ ਗਿਲਾਸ ਦੁੱਧ ਦਾ ਅਤੇ ਕੁਝ ਫਲ ਖਾ ਕੇ ਤਿਆਰ ਹੋ ਕੇ ਸਕੂਲ ਪਹੁੰਚ ਜਾਂਦੀ ਹਾਂ। ਸਵੇਰ ਦੀ ਸੈਰ ਕਾਰਨ ਮੈਂ ਕਦੇ ਵੀ ਸੁਸਤੀ ਮਹਿਸੂਸ ਨਹੀਂ ਕਰਦੀ। ਸਾਰਾ ਦਿਨ ਮੈਂ ਦੱਬ ਕੇ ਪੜ੍ਹਾਈ ਕਰਦੀ ਹਾਂ। ਇਹ ਸਵੇਰ ਦੀ ਸੈਰ ਦਾ ਹੀ ਫਲ ਹੈ, ਕਿਉਂਕਿ ਮੈਂ ਬਹੁਤ ਘੱਟ ਬਿਮਾਰ ਹੁੰਦੀ ਹਾਂ। ਇਸ ਪ੍ਰਕਾਰ ਮੇਰੀ ਤੰਦਰੁਸਤੀ ਦਾ ਰਾਜ ਇਹ ਸਵੇਰ ਦੀ ਸੈਰ ਹੀ ਹੈ। ਤਾਂ ਬੱਚਿਓ, ਇਹ ਸੀ ਸਵੇਰ ਦੀ ਸੈਰ ਤੇ ਲੇਖ। ਤਾਂ ਜੇਕਰ ਤੁਹਾਨੂੰ ਵੀਡੀਓ ਪਸੰਦ ਆਈ ਹੋਵੇ ਤਾਂ ਵੀਡੀਓ ਨੂੰ ਲਾਈਕ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਤਾਂ ਮਿਲਦੇ ਹਾਂ ਅਗਲੀ ਵੀਡੀਓ ਵਿੱਚ।